ਜਿਹਦੇ ਨਾਮ ਮਗਰ ਸਿੰਘ ਲੱਗਦਾ, ਠੀਕ ਆ, ਉਹ ਸਾਰੇ sikh ਹੀ ਗਿਣੇ ਜਾਂਦੇ ਆ ਉਹ। ਵੈਸੇ ਤਾਂ ਚਲੋ ਮੈਂ ਉਹ ਵੀ ਨਹੀਂ ਮੰਨਦਾ ਜਿਹਦੇ ਨਾਮ ਮਗਰ ਸਿੰਘ ਲੱਗਦਾ ਹਰੇਕ ਹੀ sikh ਨਹੀਂ ਹੁੰਦਾ। ਸਿੱਖੀ ਦੇ ਵਿੱਚ ਆਉਣ ਦੇ ਲਈ ਸਾਡਾ ਕੋਈ ਹਨਾ ਕਨਸੈਪਟ ਆ, ਉਹਦੇ ਰਾਹੀਂ ਆਇਆ ਜਾਂਦਾ। ਪਰ ਇਹ ਲੋਕ ਕੀ ਕਰਦੇ ਆ, ਸ਼ਾਤਰ ਲੋਕ ਹਨਾ, ਜਦੋਂ ਕੋਈ ਬੰਦਾ ਚੰਗਾ ਕੰਮ ਕਰਦਾ, ਉਹ ਭਾਵੇਂ ਮੋਨਾ ਘੋਨਾ ਹੀ ਹੋਵੇ, ਉਹਦੇ ਨਾਮ ਮਗਰ ਸਿੰਘ ਲੱਗਦਾ, ਚੱਕ ਕੇ ਉਹਨੂੰ sikh ਬਣਾ ਦੇਣਾ ਜੀ। ਦੇਖੋ ਜੀ, sikh ਨੇ ਜੀ ਇੱਕ ਵਿਦੇਸ਼ ਦੇ ਵਿੱਚ ਨਾਂ ਰੋਸ਼ਨ ਕੀਤਾ, ਸਾਡੇ sikh ਇੱਦਾਂ, sikh ਇੱਦਾਂ। ਜਦੋਂ ਉਹੀ ਬੰਦਾ ਭਾਵੇਂ ਦਸਤਾਰ ਵਾਲਾ ਹੋਵੇ, ਭਾਵੇਂ ਹੋਵੇ ਦੂਜਾ ਕੋਈ ਮੋਨਾ ਘੋਨੇ ਹੋਵੇ, ਉਹਦੇ ਨਾਮ ਮਗਰ ਸਿੰਘ ਲੱਗਦਾ। ਜਦੋਂ ਉਹ ਕੋਕੇਨ ਸਪਲਾਈ ਕਰਦੇ ਜਾਂ ਕੋਈ ਡਰੱਗ ਸਪਲਾਈ ਕਰਦੇ ਜਾਂ ਕੋਈ ਚੋਰੀਆਂ ਕਰਦੇ ਫੜੇ ਜਾਂਦੇ ਆ, ਫਿਰ ਪਤਾ ਕੀ ਕਰਦੇ? ਫਿਰ ਸੋਸ਼ਲ ਮੀਡੀਆ ਤੇ ਉਹਨਾਂ ਨੂੰ punjabi ਬਣਾ ਦਿੰਦੇ ਆ ਵੀ ਦੇਖੋ ਜੀ ਇੱਕ punjabi ਇੱਦਾਂ। ਫਿਰ ਉਦੋਂ ਕਿਉਂ ਨਹੀਂ ਕਹਿੰਦੇ sikh? ਜਦੋਂ ਚੰਗਾ ਕੰਮ ਕਰਦਾ ਉਦੋਂ sikh ਬਣਾ ਲਓ, ਜਦੋਂ ਮਾੜਾ ਕਰਦਾ ਵਾ ਉਦੋਂ sikh ਨਹੀਂ ਹੈਗਾ ਉਹ, ਠੀਕ ਹੈ, ਉਦੋਂ punjabi ਆ ਜਾਂਦਾ ਆ। ਇਸ ਕਰਕੇ ਅੱਜ ਪੱਗ ਵਾਲਾ ਮਸਲਾ ਹੋਇਆ, ਮੁੰਡਾ ਭੰਗੜਾ ਪਾਉਂਦਾ ਸੀਗਾ ਤੇ ਉਹਦੀ ਦਸਤਾਰ ਢਿੱਲੀ ਹੋਊਗੀ ਹਨਾ ਪੱਗ, ਤੇ ਉਹਨੇ ਲਾਹ ਕੇ ਥੱਲੇ ਰੱਖ ਦਿੱਤੀ ਤੇ ਭੰਗੜਾ ਉਹਨੇ ਜਾਰੀ ਰੱਖਿਆ। ਇਹਦੇ ਤੇ ਹੁਣ ਚਲੋ ਆਪਾਂ ਵੀ ਆਪਣੀ ਜਿਹੜੀ ਰਾਏ ਦੱਸ ਦਿੰਦੇ ਹਨਾ, ਵੀ ਜੋ ਹਰੇਕ ਬੰਦੇ ਦਾ ਆਪੋ ਆਪਣਾ ਦਿਮਾਗ ਆ, ਪਰਮੇਸ਼ਰ ਨੇ ਦਿੱਤਾ ਹਨਾ, ਉਹਦੀ ਆਪਣੀ ਰਾਏ ਆ। ਤੇ ਮੈਂ ਤਾਂ ਪਹਿਲੀ ਗੱਲ ਤਾਂ ਮੈਂ ਦਸਤਾਰ ਪੱਗ ਬੰਨ੍ਹਦਾ ਹੀ ਨਹੀਂ ਹਨਾ, ਤੇ ਸਮਾਜ ਦੀ ਨਿਗਾਹ ਦੇ ਵਿੱਚ ਪੱਗ ਦੀ ਕੋਈ ਇੱਜ਼ਤ ਹੈ ਵੀ ਨਹੀਂ, ਸਿੱਧੀ ਜਿਹੀ ਗੱਲ ਹੈ। ਇਹ ਸੱਚਾਈ ਆ, ਕੋਈ ਮੰਨੇ ਚਾਹੇ ਨਾ ਮੰਨੇ। ਪੱਗ ਬੰਨ੍ਹ ਕੇ ਤੁਸੀਂ ਪੈਗ ਵੀ ਲਾ ਸਕਦੇ ਆ, ਪੱਗ ਬੰਨ੍ਹ ਕੇ ਤੁਸੀਂ ਆਸ਼ਕੀ ਵੀ ਕਰ ਸਕਦੇ ਆ, ਠੀਕ ਆ, ਪੱਗ ਬੰਨ੍ਹ ਕੇ ਤੁਸੀਂ ਸਟੇਜਾਂ ਤੇ ਭੰਗੜੇ ਵੀ ਪਾ ਸਕਦੇ ਆ, ਜਾਣੀ ਕਿ ਪੱਗ ਬੰਨ੍ਹ ਕੇ ਤੁਸੀਂ ਹਰੇਕ ਕੁਕਰਮ ਭਾਵੇਂ ਜਿਹੜਾ ਮਰਜ਼ੀ ਦੁਨੀਆ ਦਾ ਤੁਸੀਂ ਕਰ ਸਕਦੇ ਆ। ਇੱਕ ਦਮਾਲਾ ਵਾ, ਕਰਨ ਨੂੰ ਤਾਂ ਲੋਕੀ ਦਮਾਲੇ ਬੰਨ੍ਹ ਕੇ ਵੀ ਸਾਰਾ ਕੁਝ ਕਰੀ ਜਾਂਦੇ, ਪਰ ਇੱਕ ਦਮਾਲੇ ਦੇ ਨਾਲ ਜਿਹੜੀ ਇਹ ਦਿੱਖ ਆ ਉਹ ਗੁਰੂ ਦੇ ਸਿੱਖਾਂ ਦੀ ਬਣ ਜਾਂਦੀ ਆ। ਜੇ ਕੋਈ ਬੰਦਾ ਦਮਾਲਾ ਬੰਨ੍ਹ ਕੇ ਕੋਈ ਇਦਾਂ ਦਾ ਕਾਰਜ ਕਰਦਾ ਤੇ ਉਹਦੇ ਤੇ ਹਰੇਕ ਬੰਦਾ ਸਵਾਲ ਕਰਦਾ ਵੀ ਤੂੰ ਗੁਰੂ ਦਾ sikh ਆ, ਕਿਉਂਕਿ ਦਮਾਲਾ ਤਕਰੀਬਨ ਬੰਨ੍ਹਦਾ ਹੀ ਉਹ ਆ ਜਿਹਨੂੰ ਸਿੱਖੀ ਨਾਲ ਪਿਆਰ ਹੋਵੇ। ਤੇ ਦਸਤਾਰ ਜਿਹੜੀ ਪੱਗ ਆ, ਪੱਗ ਤਾਂ ਹਰੇਕ ਕੋਈ ਬੰਨ੍ਹ ਲੈਂਦਾ ਜਿਹੜਾ ਮਰਜ਼ੀ, ਉਦੋਂ ਭਈਏ ਵੀ ਪਰਨ ਲਪੇਟ ਲੈਂਦੇ ਕੁਛ ਵੀ ਆ, ਕਿਉਂਕਿ ਜਿਹਦੇ ਵੀ ਸਿਰ ਤੇ ਕੇਸ ਹੈਗੇ ਆ ਜਾਂ ਨਹੀਂ ਵੀ ਹੈਗੇ, ਕਈ ਗਰਮੀ ਦਾ ਕਰਕੇ ਬੰਨੇ ਹੀ ਫਿਰਦੇ ਆ। ਕੰਜਰ ਬੰਦਾ ਸੀ ਉਹ, ਠੀਕ ਆ, ਸਟੇਜ ਤੇ ਨੱਚਣ ਵਾਲਾ ਸੀਗਾ। ਤੇ ਜੇ ਉਹਨੇ ਦਸਤਾਰ ਲਾਹ ਵੀ ਲਈ ਤੇ ਮੈਨੂੰ ਨਹੀਂ ਮੰਨ ਲਓ ਵੀ ਲੱਗਦਾ ਕੋਈ ਵੀ ਕੋਈ ਵੱਡਾ ਕੋਈ ਮਸਲਾ ਹੋਊਗਾ ਹਨਾ। ਆਪਣੇ ਜਿਹੜੇ ਪੰਥਕ ਬੰਦੇ ਵੀ ਆ ਉਹ ਆਪਣੀਆਂ ਵੀਡੀਓ ਪਾ ਕੇ ਵੀ ਹਾਂ ਭਾਈ ਹੋ ਸਕਦਾ ਕੋਈ ਚਾਰ ਬੰਦੇ ਸੋਚਦੇ ਹੋਣ ਵੀ ਚਲੋ ਜਿਨ੍ਹਾਂ ਦੇ ਲਾਗੇ ਹੋਊਗਾ ਵੀ ਇਹ ਤੋਂ ਮਾਫੀ ਮੰਗਾ ਆਉਂਦੇ ਆ, ਠੀਕ ਹੈ, ਵੀ ਇਹ ਕੰਮ ਹੀ ਹੁੰਦਾ ਕਿ ਮਾਫੀ ਮੰਗਾ ਦੇਣਗੇ ਜਾਂ ਬਾਹਲੀ ਗੱਲ ਆ ਕੋਈ ਪ੍ਰੈਸ਼ਰ ਬਣਾਉਣਗੇ, ਅਗਲਾ ਆਪ ਮਾਫੀ ਮੰਗ ਲੂਗਾ। ਮਾਫੀ ਵੈਸੇ ਉਹਦੀ ਕੋਈ ਬਣਦੀ ਨਹੀਂ ਹੈਗੀ, ਅੱਗੇ ਕਿਹੜਾ ਬਹੁਤ ਕਿਤੇ ਉਹ ਜਿਹੜਾ ਹੈਗਾ ਵੀ ਸਾਬਤ ਸੂਰਤ ਸੀਗਾ ਜਾਂ ਕੋਈ ਹਨਾ ਉਹ ਤੋਂ ਕੋਈ ਗਲਤੀ ਹੋਈ ਆ, ਦਾੜ੍ਹੀ ਉਹਦੀ ਕੱਟੀ ਸੀਗੀ ਤੇ ਪੱਗ ਉਹਨੇ ਵੈਸੇ ਬੰਨੀ ਸੀਗੀ ਉਦਾਂ ਹੀ ਹਨਾ। ਹੁਣ ਪੈਲਸਾਂ ਦੇ ਵਿੱਚ ਜਦੋਂ ਆਪਾਂ ਜਾਂਦੇ ਆ, ਵਿਆਹਾਂ ਦੇ ਵਿੱਚ ਆਪਾਂ ਦੇਖਦੇ ਆ, ਠੀਕ ਆ, ਕੁੜੀਆਂ ਦੇ ਨਾਲ ਪੱਗਾਂ ਬੰਨ੍ਹ ਕੇ ਸਾਰੇ ਨੱਚਦੇ, ਵੈਸੇ ਤਾਂ ਚਲੋ ਇਹ ਵੀ ਨੱਚੀ ਜਾਂਦਾ ਸੀ। ਸ਼ਾਮਾਂ ਨੂੰ ਕਈਆਂ ਦੀਆਂ ਪੱਗਾਂ ਗਲ 'ਚ ਪੈਂਦੀਆਂ ਆਉਂਦੀਆਂ ਹੁੰਦੀਆਂ। ਸਾਡੇ ਪਿੰਡ ਦਾ ਇੱਕ ਬੰਦਾ ਆ, ਤੇ ਜੇ ਮੇਰੇ ਪਿੰਡ ਦੇ ਆ ਕਈ ਮੇਰੇ ਵੀਡੀਓ ਚਲੋ ਦੇਖਦੇ ਹੁੰਦੇ ਆ, ਤੇ ਉਹ ਬੰਦਾ ਬੂਟਾ ਉਹਦਾ ਨਾਂ ਆ ਹਨਾ, ਪੱਗ ਬੰਨ੍ਹਦਾ ਪੂਰੀ ਠੋਕ ਕੇ, ਉਹ ਮਤਲਬ ਨਾ ਨਿੱਕੂ ਵਾਲੀ, ਤੇ ਵਧੀਆ ਲੀੜੇ ਕੱਪੜੇ ਪਾ ਕੇ ਰੱਖਣੇ ਆ, ਪਰ ਸ਼ਰਾਬ ਇੰਨੀ ਪੀਣੀ ਆ ਕਿ ਪਤਾ ਨਹੀਂ ਕਦੇ ਕਿਤੇ ਪਿਆ ਹੁੰਦਾ, ਕਦੇ ਕਿਤੇ ਪਿਆ ਹੁੰਦਾ ਨਾ, ਪੱਗ ਉਹਦੀ ਕਦੇ ਕਿਤੇ ਪਈ ਹੁੰਦੀ ਆ। ਇਸ ਕਰਕੇ ਪੱਗ ਦਾ ਜਿਹੜਾ ਹੈਗਾ ਮੇਰੇ ਨਿਗਾਹ ਦੇ ਵਿੱਚ ਜਾਂ ਹਨਾ ਵੀ ਮੈਨੂੰ ਨਹੀਂ ਕੋਈ ਹੈ ਵੀ ਕੋਈ ਅਹਿਮੀਅਤ ਹੈ ਪੱਗ ਦੀ। ਇਸ ਕਰਕੇ ਅਸੀਂ ਦਾਸ ਦਮਾਲਾ ਬੰਨ੍ਹਦਾ, ਠੀਕ ਆ, ਤੇ ਜਾਂ ਕਿਤੇ ਪਰਨਾ ਬੰਨ੍ਹ ਲਈਏ ਉਦਾਂ ਹੀ। ਤੇ ਜਿਹੜਾ ਹੁਣ ਅਗਲੇ ਬੰਨ੍ਹਦੇ ਹੈਗੇ ਆ, ਉਹਦੇ ਤੇ ਹੁਣ ਜਿਹਦੇ ਵੀ ਕੇਸ ਹੈਗੇ, ਅਗਲੇ ਨੇ ਚਾਹੇ ਪਰਨਾ ਬੰਨੂਗਾ ਚਾਹੇ ਦਸਤਾਰ ਬੰਨੂਗਾ, ਬੰਨੂਗਾ ਹੀ ਹਨਾ, ਉਹ ਕੁਛ ਨਾ ਕੁਛ ਬੰਨੂਗਾ। ਪਰ ਇਦਾਂ ਥੋੜ੍ਹਾ ਹੈਗੀ ਆ ਹੁਣ ਵੀ ਜੇ ਕੋਈ ਦਸਤਾਰ ਦੀ ਅਹਿਮੀਅਤ, ਯਾਰ ਦਸਤਾਰ ਦੀ ਅਹਿਮੀਅਤ ਅੱਗੇ ਇੱਕ ਦਿਨ ਪੁਲਿਸ ਵਾਲਾ ਜਿਹੜਾ ਵਾ ਸਿਗਰਟਾਂ ਪੀਣ ਡਿਆ ਸੀ, ਉੱਥੇ ਇੱਕ ਬੰਦਾ ਜਿਹੜਾ ਹੈਗਾ ਆ ਉਹ ਜਾ ਕੇ ਉਹਨਾਂ ਪੰਗੇ ਲੈਣ ਡਿਆ ਵੀ ਤੂੰ ਪੱਗ ਬੰਨ੍ਹ ਕੇ ਸਿਗਰਟ ਪੀ ਜਾਂਦਾ। ਯਾਰ ਸਾਰੇ ਦੁਨੀਆ ਦੇ ਕੁਕਰਮ ਜਿਹੜੇ ਹੈਗੇ ਆ ਉਹ ਪੱਗਾਂ ਬੰਨ੍ਹ ਕੇ ਲੋਕੀ ਕਰਦੇ ਆ, ਠੀਕ ਆ। ਤੇ ਜਦੋਂ ਕੋਈ ਪੰਗਾ ਪੈ ਜਾਂਦਾ ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਹਨਾ, ਆਪਾਂ ਇੱਕ ਤਾਂ ਚਲਾਕ ਵੀ ਲੋਕੀ ਬਹੁਤ ਆ, ਜਦੋਂ ਕੋਈ ਵਿਦੇਸ਼ਾਂ ਦੇ ਵਿੱਚ ਪੰਗਾ ਪੈ ਜਾਂਦਾ ਨਾ, ਜਿਹਦੇ ਨਾਮ ਮਗਰ ਸਿੰਘ ਲੱਗਦਾ, ਠੀਕ ਆ, ਉਹ ਸਾਰੇ sikh ਹੀ ਗਿਣੇ ਜਾਂਦੇ ਆ ਉਹ। ਵੈਸੇ ਤਾਂ ਚਲੋ ਮੈਂ ਉਹ ਵੀ ਨਹੀਂ ਮੰਨਦਾ ਜਿਹਦੇ ਨਾਮ ਮਗਰ ਸਿੰਘ ਲੱਗਦਾ ਹਰੇਕ ਹੀ sikh ਨਹੀਂ ਹੁੰਦਾ। ਸਿੱਖੀ ਦੇ ਵਿੱਚ ਆਉਣ ਦੇ ਲਈ ਸਾਡਾ ਕੋਈ ਹਨਾ ਕਨਸੈਪਟ ਆ, ਉਹਦੇ ਰਾਹੀਂ ਆਇਆ ਜਾਂਦਾ। ਪਰ ਇਹ ਲੋਕ ਕੀ ਕਰਦੇ ਆ, ਸ਼ਾਤਰ ਲੋਕ ਹਨਾ, ਜਦੋਂ ਕੋਈ ਬੰਦਾ ਚੰਗਾ ਕੰਮ ਕਰਦਾ, ਉਹ ਭਾਵੇਂ ਮੋਨਾ ਘੋਨੇ ਹੋਵੇ, ਉਹਦੇ ਨਾਮ ਮਗਰ ਸਿੰਘ ਲੱਗਦਾ, ਚੱਕ ਕੇ ਉਹਨੂੰ sikh ਬਣਾ ਦੇਣਾ ਜੀ। ਦੇਖੋ ਜੀ sikh ਨੇ ਜੀ ਇੱਕ ਵਿਦੇਸ਼ ਦੇ ਵਿੱਚ ਨਾਂ ਰੋਸ਼ਨ ਕੀਤਾ, ਸਾਡੇ sikh ਇੱਦਾਂ, sikh ਇੱਦਾਂ। ਜਦੋਂ ਉਹੀ ਬੰਦਾ ਭਾਵੇਂ ਦਸਤਾਰ ਵਾਲਾ ਹੋਵੇ, ਭਾਵੇਂ ਹੋਵੇ ਦੂਜਾ ਕੋਈ ਮੋਨਾ ਘੋਨੇ ਹੋਵੇ, ਉਹਦੇ ਨਾਮ ਮਗਰ ਸਿੰਘ ਲੱਗਦਾ। ਜਦੋਂ ਉਹ ਕੋਕੇਨ ਸਪਲਾਈ ਕਰਦੇ ਜਾਂ ਕੋਈ ਡਰੱਗ ਸਪਲਾਈ ਕਰਦੇ ਜਾਂ ਕੋਈ ਚੋਰੀਆਂ ਕਰਦੇ ਫੜੇ ਜਾਂਦੇ ਆ, ਫਿਰ ਪਤਾ ਕੀ ਕਰਦੇ, ਫਿਰ ਸੋਸ਼ਲ ਮੀਡੀਆ ਤੇ ਉਹਨਾਂ ਨੂੰ punjabi ਬਣਾ ਦਿੰਦੇ ਆ ਵੀ ਦੇਖੋ ਜੀ ਇੱਕ punjabi ਇੱਦਾਂ। ਫਿਰ ਉਦੋਂ ਕਿਉਂ ਨਹੀਂ ਕਹਿੰਦੇ sikh? ਜਦੋਂ ਚੰਗਾ ਕੰਮ ਕਰਦਾ ਉਦੋਂ sikh ਬਣਾ ਲਓ, ਜਦੋਂ ਮਾੜਾ ਕਰਦਾ ਵਾ ਉਦੋਂ sikh ਨਹੀਂ ਹੈਗਾ ਉਹ, ਠੀਕ ਹੈ, ਉਦੋਂ punjabi ਆ ਜਾਂਦਾ ਆ। ਇਸ ਕਰਕੇ ਦੁਨੀਆ ਜਿਹੜੀ ਹੈਗੀ ਆ ਚੰਗੀਆਂ ਚੰਗੀਆਂ ਚੀਜ਼ਾਂ ਕੈਸ਼ ਕਰਦੀ ਆ। ਮੈਂ ਤਾਂ ਉਸ ਮੁੰਡੇ ਨੂੰ ਕੁਛ ਨਹੀਂ ਕਹਿਣਾ, ਆਪਾਂ ਉਹਨੂੰ ਕੰਜਰ ਸਮਝਦੇ ਆ, ਠੀਕ ਹੈ। ਜਿਹੜੀਆਂ ਸਟੇਜਾਂ ਤੇ ਨੱਚਦੀਆਂ ਵਾ, ਚਾਹੇ ਕੁੜੀਆਂ ਵਾ ਚਾਹੇ ਮੁੰਡੇ, ਇਹ ਕੰਜਰ ਆ, ਠੀਕ ਆ, ਤੇ ਵੇਸਵਾਵਾਂ ਵਾ ਉਹ ਜਿੰਨੀਆਂ ਵੀ ਹੈਗੀਆਂ ਆ। ਹੁਣ ਮੁੰਡਿਆਂ ਨੂੰ ਮੈਂ ਵੀ ਚਲੋ ਪਹਿਲਾਂ ਮੋਨਾ ਘੋਨਾ ਹੁੰਦਾ ਸੀ, ਸਾਰਿਆਂ ਨੂੰ ਪਤਾ ਇਸ ਗੱਲ ਦਾ, ਪਰ ਪਤਾ ਕੀ ਗੱਲ ਆ, ਲੋਕੀ ਝੂਠ ਹੀ ਦੱਬੀ ਜਾਂਦੇ। ਉਹੀ ਗੱਲ ਆ ਨਾ ਵੀ ਜਿੰਨੀਆਂ ਸਟੇਜਾਂ ਤੇ ਨੱਚਦੀਆਂ 100 ਦੇ ਵਿੱਚੋਂ ਚਲੋ 5 ਮੰਨ ਲੈਂਦੇ ਆ, 5-10 ਹੋਣਗੀਆਂ ਕੋਈ ਜਿਹੜੀਆਂ ਹਨਾ ਵਾਕਈ ਮਜਬੂਰੀ ਵਾਸਤੇ ਨੱਚਦੀਆਂ ਹੋਣਗੀਆਂ। ਸਾਰੀਆਂ ਵੇਸਵਾਵਾਂ ਇਹ, ਸਰੀਰ ਆਪਣਾ ਵੇਚਦੀਆਂ ਇਹ, ਠੀਕ ਆ, ਸਰੀਰ ਵੇਚ ਕੇ ਇਹਨਾਂ ਨੇ ਪੈਸੇ ਕਮਾਉਣੇ ਆ। ਇੱਦਾਂ ਹੀ ਮੁੰਡੇ ਆ ਜਿਹੜੇ ਹੈਗੇ, ਇਹਨਾਂ ਨੇ ਕੰਜਰ ਹੈਗੇ ਆ, ਆਪਣਾ ਨੱਚ ਟੱਪ ਕੇ ਪੈਸਾ ਕਮਾਉਣਾ, ਠੀਕ ਆ। ਇਹ ਕੰਜਰਖਾਨਾ ਗੁਰੂ ਸਾਹਿਬ ਨੇ ਤਾਂ ਕਰਨ ਨੂੰ ਕਿਹਾ ਹੀ ਨਹੀਂ ਹੈਗਾ।
ਤਾਂ ਹੀ ਜੇ ਕੋਈ ਦਮਾਲਾ ਬੰਨ੍ਹ ਕੇ ਨੱਚਦਾ, ਗਾਤਰਾ ਪਾ ਕੇ ਨੱਚਦਾ ਵਾ, ਠੀਕ ਆ, ਉਹਦੇ ਤੇ ਵਿਵਾਦ ਹੋ ਜਾਂਦਾ। ਹੁਣ ਇੱਕ ਕੰਜਰ ਬੰਦਾ ਸੀ, ਨੱਚਦਾ ਸੀਗਾ, ਦਸਤਾਰ ਲਹਿ ਗਈ ਚਾਹੇ ਰੱਖੀ, ਉਹਦੇ ਤੇ ਵਿਵਾਦ ਕਰਨ ਦੀ ਕੀ ਲੋੜ ਆ? ਪੱਗ ਤਾਂ ਹਰੇਕ ਹੀ ਕੋਈ ਬੰਨੀ ਫਿਰਦਾ ਅੱਜ ਕੱਲ੍ਹ, ਹਨਾ। ਉਹ ਤਾਂ ਹੁਣ ਪਿੰਡਾਂ ਦੇ ਵਿੱਚ ਅਮਲੀ ਆ ਕਈ, ਉਹ ਵੀ ਬੰਨੀ ਫਿਰਦੇ ਹੁੰਦੇ ਆ। ਕਿੰਨੇ ਆਹ ਦੂਜੇ ਕਈ ਵੀਡੀਓ ਵੀ ਬਣਾਉਂਦੇ ਆ ਚਾਦਰੇ ਲਾ ਕੇ, ਉਹਨਾਂ ਨੇ ਕੁੜਤਾ ਪਜਾਮਾ ਪਾਇਆ ਹੁੰਦਾ ਜਾਂ ਕਈਆਂ ਨੇ ਚਾਦਰਾ ਲੱਗਾ ਹੁੰਦਾ ਕੁੜਤੇ ਨਾਲ, ਠੀਕ ਆ, ਉਹਨਾਂ ਨੇ ਵੀ ਪੱਗਾਂ ਬੰਨੀਆਂ ਹੁੰਦੀਆਂ। ਤੇ ਉਹ ਕਿਹੜਾ ਸਿੱਖੀ ਦੀ ਸ਼ਾਨ, ਮਤਲਬ ਦਸਤਾਰ ਜਿਹੜੀ ਪੱਗ ਆ ਉਹ ਇਕੱਲੀ ਸਿੱਖਾਂ ਦੀ ਥੋੜ੍ਹਾ ਆ, ਮੁਸਲਮਾਨ ਵੀ ਬੰਨ੍ਹਦੇ ਆ, ਹਿੰਦੂ ਵੀ ਬੰਨ੍ਹਦੇ ਆ। ਐਵੇਂ ਬਗੈਰ ਮਤਲਬ ਤੋਂ ਇਹਦਾ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਮੈਂ ਤਾਂ ਚਲੋ ਆਪਣੀ ਵਿਚਾਰ ਦੇਣੀ ਸੀਗੀ ਵੀ ਜਿਹੜੇ ਕੋਈ ਪੰਥਕ ਬੰਦੇ ਆ ਉਹਨਾਂ ਨੂੰ ਕੋਈ ਨਾ ਕੋਈ ਮੁੱਦਾ ਚਾਹੀਦਾ ਹੁੰਦਾ ਐਵੇਂ ਰੌਲਾ ਪਾਉਣ ਨੂੰ। ਜਿੱਦਣ ਕਿਤੇ ਕੋਈ ਦਮਾਲੇ ਦੀ ਗੱਲ ਆਊਗੀ, ਠੀਕ ਆ, ਬਦਨਾਮੀ ਪਤਾ ਕਿੱਥੇ ਹੁੰਦੀ ਆ? ਬਦਨਾਮੀ ਹੁੰਦੀ ਆ ਜਦੋਂ ਦਮਾਲਾ ਬੰਨ੍ਹ ਕੇ ਬੀਬੀਆਂ ਗਾਤਰੇ ਪਾ ਕੇ, ਠੀਕ ਆ, ਫਿਰ ਸਟੇਜਾਂ ਤੇ ਨੱਚਦੀਆਂ ਫਿਰਦੀਆਂ, ਕਦੇ ਚੂੜਾ ਪਾ ਕੇ, ਮਹਿੰਦੀਆਂ ਲਵਾ ਕੇ ਠੁਮਕੇ ਮਾਰਦੀਆਂ ਫਿਰਦੀਆਂ, ਜਿਹੜੀਆਂ ਰੀਲਾਂ ਦੇ ਉੱਤੇ ਨੱਚਦੀਆਂ ਫਿਰਦੀਆਂ, ਜਿਹੜੇ ਦਮਾਲੇ ਬੰਨ੍ਹ ਕੇ, ਠੀਕ ਆ, ਉਹ ਨੱਚਦੇ ਫਿਰਦੇ ਆ, ਠੀਕ ਆ, ਸਟੇਜਾਂ ਦੇ ਉੱਤੇ। ਉਹ ਚੀਜ਼ ਜਿਹੜੀ ਆ ਸਿੱਖਾਂ ਦੇ ਲਈ ਚਲੋ ਬਦਨਾਮੀ ਦੀ ਗੱਲ ਆ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਕੰਜਰ ਨਹੀਂ ਬਣਾਇਆ ਹੈਗਾ ਵੀ ਅਸੀਂ ਇੱਦਾਂ ਸਟੇਜਾਂ ਤੇ ਨੱਚਦੇ ਫਿਰੀਏ। ਤੇ ਜਿਹੜਾ ਕੋਈ ਨੱਚਦਾ ਵਾ ਕੰਜਰ ਹੈਗਾ ਆ, ਠੀਕ ਆ, ਪੱਗ ਬੰਨੇ ਚਾਹੇ ਨਾ ਬੰਨੇ, ਹੁਣ ਸਾਨੂੰ ਕੀ ਲੋੜ ਆ ਹਨਾ ਕਿਸੇ ਦੀ ਕੋਈ ਹੁਣ ਉਹਨੂੰ ਉਹਦੀ ਪੱਗ ਲਹਾਉਂਗੇ, ਹੋ ਸਕਦਾ ਕੱਲ੍ਹ ਨੂੰ ਉਹਦੇ ਤੇ ਕੋਈ ਪ੍ਰੈਸ਼ਰ ਪਾਓ ਜਾਂ ਕੁਛ ਆ, ਅਗਲਾ ਕਹੂਗਾ ਵੀ ਮੇਰੀ ਤਾਂ ਲਾਈਨ ਹੀ ਇੱਦਾਂ ਦੀ ਆ, ਠੀਕ ਆ, ਨੱਚਣ ਟੱਪਣ ਵਾਲਾ ਆਪਣਾ ਕੰਮ ਆ, ਠੀਕ ਆ, ਕੰਜਰਾਂ ਵਾਲੇ ਕੰਮ ਕਰਨੇ ਆ, ਦਸਤਾਰ ਦਾ ਰੌਲਾ ਰਹਿੰਦਾ ਵਾ, ਆਪਾਂ ਕਟਾ ਕੇ ਸਾਈਡ ਤੇ ਕਰਦੇ ਆ ਹਨਾ। ਤੇ ਜੇ ਕਟਾ ਵੀ ਲਊਗਾ ਫੇਰ ਕਿਹੜਾ ਪੰਥ ਨੂੰ ਘਾਟਾ ਪੈ ਜਾਊਗਾ। ਇਸ ਕਰਕੇ ਜਿਹੜਾ ਜਿਨ੍ਹਾਂ ਦਾ ਪੇਸ਼ਾ ਹੈਗਾ ਵਾ ਉਹ ਗੰਦਾ ਪੇਸ਼ਾ ਨਾ ਜਿਹੜਾ, ਜਿਹੜੀਆਂ ਡਾਂਸਰਾਂ ਵੀ ਹੈਗੀਆਂ ਆ, ਹੁਣ ਡਾਂਸਰ ਵਾਲਾ ਮਸਲਾ ਵੀ ਹੋਇਆ ਸੀਗਾ, ਉਹ ਸਤਿਕਾਰ ਭਾਲਦੀਆਂ ਵਾ ਵੀ ਜਿੱਦਾਂ ਹੁੰਦੇ ਨਹੀਂ ਕੋਈ ਵੀ ਗੁਰਦੁਆਰਿਆਂ ਦੇ ਵਿੱਚ ਆਪਾਂ ਭੈਣ ਜੀ ਕਹਿ ਕੇ ਬੁਲਾਈਦਾ ਵੀ ਇੱਦਾਂ ਸਾਨੂੰ ਲੋਕੀ ਸਤਿਕਾਰ ਦੇਣ। ਵੇਸਵਾਵਾਂ ਨੂੰ ਸਤਿਕਾਰ ਨਹੀਂ ਮਿਲਦਾ ਹੁੰਦਾ। ਤੁਸੀਂ ਲੋਕਾਂ ਨੂੰ ਨੱਚ ਕੇ ਖੁਸ਼ ਕਰਨਾ, ਠੀਕ ਹੈ। ਜਿਹੜੇ ਬੰਦੇ ਕੋਲ ਪੈਸਾ ਹਨਾ, ਪਹਿਲਾਂ ਮੁਸਲਮਾਨ ਇਹ ਕੰਮ ਕਰਦੇ ਹੁੰਦੇ ਸੀ, ਜਿਨ੍ਹਾਂ ਕੋਲ ਪੈਸਾ ਆ ਨਾ ਉਹ ਅਗਲੇ ਅਯਾਸ਼ੀ ਕਰਦੇ ਆ, ਕੁੜੀਆਂ ਨਚਾਉਂਦੇ ਹੁੰਦੇ ਆ, ਠੀਕ ਹੈ। ਅਗਲੇ ਨੇ ਪੈਸਾ ਦੇਣਾ ਤੁਹਾਨੂੰ, ਸ਼ਰਾਬਾਂ ਪੀਣੀਆਂ ਵਾ, ਕੁੜੀਆਂ ਨਚਾਉਣੀਆਂ ਵਾ, ਫਿਰ ਜੇ ਕੋਈ ਚੰਗੀ ਲੱਗੇ ਨਾ ਕਿਸੇ ਨੂੰ, ਅਗਲਾ ਰਾਤ ਵੀ ਰੱਖ ਲੈਂਦਾ ਹੁੰਦਾ, ਸਿੱਧੀ ਜਿਹੀ ਗੱਲ ਆ। ਜਿਹੜੀਆਂ ਨੱਚਣ ਵਾਲੀਆਂ ਹੁੰਦੀਆਂ ਇੱਦਾਂ ਆ। ਹੁਣ ਮੈਂ ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਗੁਰਸਿੱਖ ਬੰਦਾ ਵਾਂ, ਮੈਂ ਤਾਂ ਇੱਦਾਂ ਦੇ ਕੰਮ ਕਰਦਾ ਨਹੀਂ, ਪਰ ਜੇ ਹੁਣ ਕੋਈ ਬੰਦਾ ਮੋਨਾ ਘੋਨਾ ਕਹੇ ਵੀ ਇੱਦਾਂ ਹੁੰਦਾ ਨਹੀਂ ਹੈਗਾ ਤੇ ਸਵਾਲ ਹੀ ਨਹੀਂ ਪੈਦਾ ਹੁੰਦਾ, ਠੀਕ ਹੈ। ਜੇ ਹੁਣ ਮੈਂ ਮੋਨਾ ਘੋਨਾ ਹੁੰਦਾ ਮੈਂ ਤਾਂ ਸਬੂਤ ਦੇ ਦੇਣਾ ਸੀਗਾ, ਹਾਂ ਵੀ ਦੱਸੋ ਕਿਹੜੀ ਡਾਂਸਰ ਆ, ਕਹਿੰਦੀ ਵੀ ਹਾਂ ਭਾਈ ਵੀ ਮੈਂ ਐਡੀ ਮਜਬੂਰ ਆ, ਮਤਲਬ ਮੈਂ ਇੱਦਾਂ ਦੀ ਕੁੜੀ ਨਹੀਂ ਹੈਗੀ, ਠੀਕ ਹੈ। ਹਾਂ ਰੇਟ ਵੱਧ ਘੱਟ ਹੋ ਜਾਂਦੇ ਆ, ਠੀਕ ਹੈ, ਸਾਰਿਆਂ ਦਾ ਜਿਹੜਾ ਪੇਸ਼ਾ ਹੀ ਗੰਦਾ ਆ, ਠੀਕ ਹੈ, ਕੰਜਰਾਂ ਦਾ ਵਾ। ਇਸ ਲਾਈਨ ਦੇ ਵਿੱਚ ਹੁਣ ਜਿਹੜੀ ਬੰਦਾ ਲਾਈਨ ਦੇ ਵਿੱਚ ਹੋਵੇ ਉਹਨੂੰ ਆਪਣੀ ਲਾਈਨ ਦਾ ਪਤਾ ਹੁੰਦਾ, ਠੀਕ ਹੈ। ਜਿਹੜੇ ਬੰਦੇ ਡੀਜੇ ਵਾਲੇ ਆ ਜਾਂ ਜਿਹੜੇ ਹੋਰ ਆ ਮੁੰਡੇ ਭੰਗੜੇ ਪਾਉਂਦੇ ਆ, ਠੀਕ ਹੈ, ਕੁੜੀਆਂ ਡਾਂਸਰਾਂ ਨੱਚਦੀਆਂ ਟੱਪਦੀਆਂ, ਇਹਨਾਂ ਦਾ ਕੋਈ ਕਿਰਦਾਰ ਨਹੀਂ ਹੁੰਦਾ। ਐਵੇਂ ਝੂਠੀ ਮੰਨ ਲਓ ਕੋਈ ਵੀ ਜਦੋਂ ਇੰਟਰਵਿਊ ਦਿੰਦੀ ਹੈ ਨਾ, ਉੱਥੇ ਆ ਕੇ ਰੋਣ ਲੱਗ ਜਾਂਦੀਆਂ ਵੀ ਸਾਡੇ ਨਾਲ ਇੱਦਾਂ ਹੁੰਦੀ, ਇੱਦਾਂ ਹੁੰਦੀ ਆ। ਭਾਈ ਵੀ ਜਦੋਂ ਤੁਸੀਂ ਕਿੱਤਾ ਹੀ ਗੰਦਾ ਚੁਣਨਾ, ਠੀਕ ਹੈ, ਫਿਰ ਉਹਦੇ ਵਿੱਚ ਤੁਸੀਂ ਕੋਈ ਇਹ ਨਹੀਂ ਕਹਿ ਸਕਦੇ ਵੀ ਸਾਨੂੰ ਸਤਿਕਾਰ ਦਿਓ। ਜੇ ਸਤਿਕਾਰ ਇਸ ਕੰਮ ਦੇ ਵਿੱਚ ਸਤਿਕਾਰ ਹੁੰਦਾ ਤਾਂ ਫਿਰ ਦੂਜੇ ਜਿਹੜੇ ਚੰਗੇ ਚੰਗੇ ਵਧੀਆ ਵਧੀਆ ਬੰਦੇ ਹੈਗੇ ਆ, ਮੰਨ ਲਓ ਤਾਂ ਪੰਥ ਦਾ ਪ੍ਰਚਾਰ ਕਰਦੇ ਧਰਮ ਦਾ, ਉਹ ਨਾ ਇਹਨਾਂ ਕੰਮਾਂ ਦੇ ਵਿੱਚ ਪੈ ਜਾਣ ਵੀ ਹਾਂ ਭਾਈ ਵੀ ਇੱਕ ਗਾਤਰੇ ਵਾਲਿਆਂ ਦਾ ਦੂਜਾ ਹੋਵੇ ਗਰੁੱਪ, ਹਨਾ, ਇੱਕ ਸਿੰਘਣੀਆਂ ਬੀਬੀਆਂ ਦਾ ਗਰੁੱਪ ਹੋਵੇ ਨੱਚਣ ਵਾਲਾ ਸਾਡਾ ਵੱਖਰਾ। ਉਹ ਪਤਾ ਭਾਈ ਵੀ ਇਹ ਬੇਸ਼ਰਮੀ ਵਾਲੇ ਕੰਮ ਆ, ਠੀਕ ਹੈ, ਬੇਗੈਰਤਾਂ ਵਾਲੇ, ਬੇਇੱਜ਼ਤ ਵਾਲੇ ਕੰਮ ਆ, ਨੱਚਣ ਟੱਪਣ ਵਾਲਾ ਕੰਮ ਆ, ਇਸ ਦੇ ਵਿੱਚ ਇੱਜ਼ਤ ਨਹੀਂ ਹੈਗੀ। ਇਸ ਕੰਮ ਦੇ ਵਿੱਚ ਨਾ ਇੱਜ਼ਤ ਕੋਈ ਭਾਲੇ ਤੇ ਨਾ ਕਿਸੇ ਨੂੰ ਮਿਲਣੀ ਆ। ਇੰਨੀਆਂ ਕੁ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਆ ਜੀ। ਸਾਡਾ ਆਪਣਾ ਕੋਈ ਉਹਨੂੰ ਸਵਾਲ ਨਹੀਂ, ਨਾ ਮੈਂ ਕਹਾਂ ਵੀ ਉਹ ਮਾਫੀ ਮੰਗੇ, ਠੀਕ ਹੈ, ਨਾ ਕਿਸੇ ਨੂੰ ਕਹਿਣਾ ਚਾਹੀਦਾ ਆ। ਪੱਗ ਆ ਕੋਈ ਵੀ ਬੰਨ੍ਹ ਸਕਦਾ ਵਾ, ਠੀਕ ਹੈ, ਸਟੇਜਾਂ ਤੇ ਨੱਚਣ ਵਾਲੇ ਕੰਜਰ ਹੀ ਹੁੰਦੇ ਆ, ਠੀਕ ਹੈ। ਉਹ ਨੱਚਦਾ ਸੀਗਾ, ਠੀਕ ਹੈ, ਲਾਹ ਕੇ ਰੱਖ ਦਿੱਤੀ ਉਹ ਅਗਲੇ ਨੂੰ। ਉਹ ਹਾਂ ਇੰਨਾ ਵਾ ਵੀ ਤੁਸੀਂ ਇਹ ਗੱਲ ਕਹਿ ਸਕਦੇ ਆ ਵੀ ਜਿਹੜਿਆਂ ਨੇ ਕੰਜਰਖਾਨਾ ਕਰਨਾ ਵਾ ਉਹ ਪੱਗਾਂ ਨਾ ਬੰਨਿਆ ਕਰਨ, ਤੁਹਾਨੂੰ ਪ੍ਰੋਬਲਮ ਆਉਂਦੀ ਆ, ਵਾਲ ਕਟਾ ਕੇ ਰੱਖਿਆ ਕਰੋ।